ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਕੋਠੇ ਜੀਦਿਆਂ ਵਾਲੇ ਦੇ ਵਿੱਚੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਗਿੱਦੜਬਾਹਾ ਪੈ ਜਾਂਦੀ ਹੈ। ਦੋਸਤੋ, ਘਰੇਲੂ ਪਰਿਵਾਰ ਦੇ ਘਰੇ ਆ, ਬਾਈ ਦਾ ਖੇਤੀਬਾੜੀ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਦੋਸਤੋ ਬਾਈ ਕੋਲੇ ਇੱਕ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ। ਦੋਸਤੋ, ਪ੍ਰੋਪਰ ਜਾਣਕਾਰੀ ਨਾ ਬਾਈ ਤੋਂ ਲੈ ਲੈਂਦੇ ਆ। ਪਹਿਲਾਂ ਤੁਹਾਨੂੰ ਬਾਈ ਦੇ ਦੋਸਤੋ ਪਸ਼ੂ ਵਿਖਾਉਣੇ ਆ ਤੇ ਬਾਕੀ ਦੋਸਤੋ ਇਧਰਲੇ ਪਾਸੇ ਨਾ ਬਾਈ ਨੇ ਨਵਾਂ ਮਕਾਨ ਬਣਾਇਆ ਤੇ ਪਸ਼ੂਆਂ ਵਾਲਾ ਦੋਸਤੋ ਸੈਟਅਪ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਦੋਸਤੋ, ਸਾਰਾ ਪੱਕਾ ਤੇ ਉੱਪਰ ਵੀ ਦੋਸਤੋ ਲੈਂਟਰ ਪਾਇਆ। ਤੇ ਗਰਮੀ ਵੀ ਦੋਸਤੋ ਪਸ਼ੂ ਜੇ ਲੈਂਟਰ ਆ ਤਾਂ ਉੱਪਰ ਤੁਹਾਨੂੰ ਪਤਾ ਹੀ ਹੈ ਵੀ ਘੱਟ ਮਨਾਉਂਦੇ ਆ। ਤੇ ਬਾਕੀ ਦੋਸਤੋ ਜਾਣਕਾਰੀ ਬਾਈ ਤੋਂ ਲਵਾਂਗੇ। ਮੂਹਰਲੇ ਪਾਸੇ ਦੋਸਤੋ ਡਿਜ਼ਾਈਨ ਦੀ ਗੱਲ ਕਰ ਲਈਏ ਨਾ ਦੋਸਤੋ, ਵੇਖ ਸਕਦੇ ਆ ਬਹੁਤ ਸੋਹਣਾ ਡਿਜ਼ਾਈਨ ਪਾਏ ਹੋਏ ਆ ਦੋਸਤੋ। ਬਾਕੀ ਜੇ ਗੱਲ ਕਰ ਲਈਏ ਨਾ ਦੋਸਤੋ, ਜਿਹੜੇ ਵੀਰ ਨੇ ਪੈਸੇ ਲਾਉਣੇ ਹੁੰਦੇ ਆ ਕੋਈ ਵੀ ਮਕਾਨ ਦੇ ਉੱਤੇ, ਤੇ ਜੇ ਅੱਗੇ ਦੋਸਤੋ ਕੰਮ ਕਰਨ ਵਾਲਾ ਵੀ ਬੰਦਾ ਚੰਗਾ ਮਿਲ ਜੇ ਨਾ, ਰੂਹ ਖੁਸ਼ ਹੋ ਜਾਂਦੀ ਆ। ਇਸੇ ਤਰ੍ਹਾਂ ਦੋਸਤੋ ਬਾਈ ਹਰਾਂ ਨੂੰ ਜਿਹੜਾ ਮਿਸਤਰੀ ਮਿਲਿਆ ਨਾ ਦੋਸਤੋ, ਤੇ ਬਾਈਆਂ ਦੇ ਵੀ ਸਾਡੀ ਰੂਹ ਖੁਸ਼ ਹੋ ਗਈ, ਇਹਨਾਂ ਨੇ ਕੰਮ ਕੀਤਾ ਜਿਹੜਾ ਇੱਧਰ ਮਕਾਨ ਪਾਇਆ ਹੋਇਆ ਕੋਠੀ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਬਾਈ ਜੀ ਦੇ ਨਾ ਜੇ ਆਪਾਂ ਵੀਡੀਓ ਪਾਉਣੀ ਹੋਵੇ ਤਾਂ ਤੁਸੀਂ ਵੀ ਪਾ ਦਿਓਗੇ ਮਿਸਤਰੀ ਦੀ, ਨਹੀਂ ਤਾਂ ਅਗਲਾ ਆਪਦਾ ਕੰਮ ਕਰਾ ਕੇ ਨਾ ਪਾਸੇ ਹਟ ਜਾਂਦਾ, ਅਗਲਾ ਕਹਿੰਦਾ ਆਪਾਂ ਕੀ ਲੈਣਾ, ਕਿਉਂਕਿ ਸਾਫ਼ ਸੁਥਰਾ ਕੰਮ ਹੋਵੇ ਤਾਂ ਰੂਹ ਖੁਸ਼ ਹੋ ਜਾਂਦੀ ਆ। ਵੈਸੇ ਦੋਸਤੋ ਆਪਾਂ ਬਾਈ ਦੀ ਘਰੇ ਮੱਝ ਦੀ ਵੀਡੀਓ ਕਵਰ ਕਰਨ ਆਏ ਸੀ, ਇਹਦੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਬਾਈ।
ਠੀਕ ਆ। ਤੇ ਇੱਕ ਵਾਰੀ ਨਾਂ ਦੱਸ ਦਿਓ ਜੀ ਆਪਣਾ।
ਬਾਈ ਜੀ ਨਾਂ ਸੁਖਦਰਸ਼ਨ ਸਿੰਘ ਹੈ, ਪਿੰਡ ਕੋਟਲੀ ਅਬਲੂ ਕੋਠੇ ਚੀਦਿਆਂ ਵਾਲੇ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ। ਠੀਕ ਆ। ਠੀਕ ਆ। ਅੱਜ ਇੱਕ ਮੱਝ ਹੀ ਆਪਾਂ ਸੇਲ ਕਰਨੀ ਹੈ?
ਹਾਂ, ਇੱਕ ਮੱਝ ਹੀ ਸੇਲ ਕਰਨੀ।
ਠੀਕ ਆ। ਤੇ ਆਪਾਂ ਮਿਸਤਰੀ ਦੀ ਗੱਲ ਕਰ ਲਈਏ ਜੀ, ਤਸੱਲੀ ਹੋ ਗਈ ਆਪਣੀ ਵੀ ਕੰਮ ਕੀਤਾ ਮਿਸਤਰੀ ਨੇ?
ਹਾਂ, ਤਸੱਲੀ ਬਖਸ਼ ਕੰਮ ਕਰਿਆ ਬਾਈ ਜੀ, ਠੇ- ਠੇਕੇ ਵਾਲਾ ਕੰਮ ਨਹੀਂ ਕਰਿਆ ਉਹਨੇ, ਯਾਨੀ ਕਿ ਵੀ ਆਪਾਂ ਕਹਿ ਦਿੰਦੇ ਠੇਕੇ ਵਾਲਾ ਬੰਦਾ ਲਾਲਚ ਕਰਦਾ, ਲਾਲਚ ਕੋਈ ਨਹੀਂ ਕਰਿਆ, ਸ਼ੌਂਕ ਨਾਲ ਕੰਮ ਕਰਿਆ ਵੀ ਸ਼ੌਂਕ ਤੋਂ ਸ਼ੌਂਕੀਆ ਤੌਰ ਤੇ ਕੰਮ ਕਰਿਆ।
ਠੀਕ ਹੈ। ਠੀਕ ਆ। ਠੀਕ ਆ। ਠੀਕ ਆ, ਸ਼ੌਂਕ ਨਾਲ ਜਾਣੀ ਕਿ ਆਪਦਾ ਕੰਮ ਸਮਝ ਕੇ ਕੰਮ ਕਰਿਆ।
ਹਾਂ, ਆਪਦਾ ਕੰਮ ਸਮਝ।
ਠੀਕ ਆ। ਤੇ ਬਾਈ ਜੀ ਇਹ ਆ ਮੱਝ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂੰਦੀ ਆ?
ਦੂਜੇ ਸੂਏ ਬਾਈ ਜੀ ਝੋਟੀ ਇਹ।
ਠੀਕ ਆ, ਦੂਜਾ ਸੂਆ ਸੂੰਦੀ ਆ।
ਹਾਂ,
ਠੀਕ ਆ। ਤੇ ਕਿੰਨੇ ਦਿਨ ਪਏ ਆ ਸੂਣ ਦੇ ਵਿੱਚ?
ਇਹਦੇ ਸੂਣ ਦੇ ਲਗਭਗ ਆ ਬਾਰਾਂ ਤਰੀਕ ਨੂੰ ਦਿਨ ਪੂਰੇ ਸੀਗੇ।
ਠੀਕ ਆ, ਅੱਜ ਦਸ ਤਰੀਕ ਹੋ ਗਈ।
ਹਾਂ,
ਠੀਕ ਆ, ਕੋਈ ਪੰਜ ਸੱਤ ਦਿਨ ਲੈ ਜੂਗੀ ਉੱਤੇ।
ਹਫਤਾ ਲੈ ਸਕਦੀ ਬਾਈ ਜੀ ਮੇਰੇ ਮੁਤਾਬਕ ਨਾ, ਜਿਵੇਂ ਜਿਹੜੇ ਹਿਸਾਬ ਨਾਲ ਜੁੱਸਾ ਪਸ਼ੂ ਦਾ ਹਜੇ ਤੇ ਹਫਤਾ ਲੈ ਜੂ।
ਠੀਕ ਆ। ਠੀਕ ਆ। ਵੀ ਥੱਲੋਂ ਹਜੇ ਜੇ ਗੱਲ ਕਰੀਏ ਤਿਆਰੀ ਓਡੀ ਫੜੀ ਨਹੀਂ।
ਫੜੀ ਨਹੀਂ ਫੜੀ ਨਹੀਂ।
ਤੇ ਬਾਈ ਦੁੱਧ ਕਿੰਨਾ ਕੁ ਪਾ ਦਿੰਦੀ ਇਹ ਪਹਿਲੇ ਸੂਏ?
ਦੁੱਧ ਤੇ ਬਾਈ ਪਹਿਲੇ ਸੂਏ ਦਾ ਬਾਰਾਂ ਕਿਲੋ ਡੰਗ ਦਾ ਦੁੱਧ, ਐਤਕੀ ਰਮਾਣਾ ਮੈਨੂੰ ਵੀ ਤੇਰਾਂ ਚੌਦਾਂ ਕਿਲੋ ਹੱਸ ਕੇ ਦੁੱਧ ਦੇਊਗੀ।
ਠੀਕ ਹੈ, ਚੌਦਾਂ ਕਿਲੋ ਖੁੱਲਾ ਪਾ ਦੂਗੀ।
ਹਾਂ,
ਤੇ ਕੋਈ ਸੀਮਨ ਸੂਮਨ ਦਾ ਤਾਂ ਪਤਾ ਨਹੀਂ ਹੋਣਾ ਬਾਈ?
ਨਹੀਂ, ਸੀਮਨ ਦਾ ਨਹੀਂ ਪਤਾ ਬਾਈ ਜੀ, ਆਪਾਂ ਝੂਠ ਮਾਰ ਦਈਏ, ਸੀਮਨ ਦਾ ਨਹੀਂ।
ਠੀਕ ਆ। ਲਓ ਬਈ, ਸੋਹਣੀ ਬਾਡੀ ਬਣਤਰ ਦੇ ਵਿੱਚ ਹੈਗੀ ਹੈ ਝੋਟੀ, ਵੇਖ ਸਕਦੇ ਆ ਸਿੰਗ ਬਿਲਕੁਲ ਕੁੰਡਾ, ਦੂਜਾ ਸੂਆ ਸੂੰਦੀ ਹੈ ਦੋਸਤੋ। ਤੇ ਰਾਜੀ ਪਲੀ ਦੀ ਗੱਲ ਕਰੀਏ ਨਾ ਦੋਸਤੋ, ਰਾਜੀ ਪਲੀ ਚੰਗੀ ਆ ਕਿਉਂਕਿ ਸੰਭਾਈ ਸੰਭੂਈ ਬਾਈ ਦੀ ਬਹੁਤ ਜ਼ਿਆਦੇ ਆ। ਤੇ ਨੇੜੇ ਹੋ ਕੇ ਤੁਹਾਨੂੰ ਥਣ ਹਵਾਨੇ ਦੀ ਜੱਜਮੈਂਟ ਆ ਜਿਹੜੀ ਕਰਵਾ ਦਿੰਨੇ ਆ, ਵੇਖ ਸਕਦੇ ਆ।
ਤਕਰੀਬਨ ਦੋਸਤੋ ਦਿਨ ਬਾਈਆਂ ਦਾ ਪੂਰੀ ਹੈ, ਕਈ ਪਸ਼ੂ ਮੌਕੇ ਤੇ ਹਵਾਨਾ ਤਿਆਰ ਕਰਦੇ ਆ ਤੇ ਪੰਜ ਚਾਰ ਦਿਨ ਲਿਜਾਂਦੀ ਆ ਤਾਂ ਹਵਾਨਾ ਇਹਨੇ ਤਕਰੀਬਨ ਜੱਜਮੈਂਟ ਆ ਵੀ ਸੋਹਣਾ ਬਣਾ ਜਾਣਾ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਬਹੁਤ ਸੋਹਣਾ ਪੂਰਾ ਲੰਮਾ ਥਣ ਆ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ। ਬਾਕੀ ਪਤਲੀ ਚਮੜੀ ਦੇ ਵਿੱਚ ਆ। ਹਵਾਨੇ ਦੇ ਵਿੱਚ ਵੇਖੋ ਨਾ ਦੋਸਤੋ, ਹਵਾਨਾ ਢਿੱਲ, ਜੱਜਮੈਂਟ ਤੁਹਾਨੂੰ ਹੋ ਹੀ ਜਾਣੀ ਕਿਉਂਕਿ ਹਜੇ ਤਿਆਰੀ ਕਰਨੀ ਹੈ ਨੇ। ਕਈ ਪਸ਼ੂ ਮੌਕੇ ਤੇ ਤਿਆਰ ਕਰਦੇ ਹਵਾਨਾ, ਦੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦਿੰਨੇ ਆ। ਬਿਲਕੁਲ ਸਾਫ ਸੁਥਰੀ ਆ, ਸੇਮ ਸਾਈਜ਼ ਦੇ ਵਿੱਚ ਹੀ ਚਾਰੇ ਥਣ ਆ, ਕੋਈ ਦੋਸਤੋ ਵਧਮਾ ਘਟਮਾ ਥਣ ਹੈ ਨਹੀਂ। ਬਾਕੀ ਪਤਲੀ ਚਮੜੀ ਤੇ ਪੱਧਰ ਪਿੱਠ ਪੂੜਾ ਦੋਸਤੋ, ਰਾਜੀ ਬਲੀ ਆ, ਵੇਖ ਸਕਦੇ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ ਨਹੀਂ, ਤੋਰ ਕੇ ਵਿਖਾ ਦਈਏ, ਵੇਖ ਸਕਦੇ ਆ। ਹਵਾਨਾ ਦੋਸਤੋ ਜੇ ਗੱਲ ਕਰ ਲਈਏ, ਜਿਹੜੇ ਹਿਸਾਬ ਨਾਲ ਢਿੱਲ ਪਈ ਆ, ਸੋਹਣਾ ਤਿਆਰ ਕਰ ਜਾਣਾ। ਦਿਨ ਭਾਵਾਂ ਦੀ ਪੂਰੀ ਆ, ਕਈ ਪਸ਼ੂ ਸੂਣ ਲੱਗੇ ਹਵਾਨਾ ਤਿਆਰ ਕਰਦੇ ਆ। ਤੇ ਵੈਸੇ ਹੀ ਦੋਸਤੋ ਸਾਫ ਸੁਥਰਾ ਹਵਾਨਾ, ਬਿਲਕੁਲ ਸਾਫ ਸੁਥਰੀ ਝੋਟੀ ਹੈ ਦੋਸਤੋ। ਦੂਜਾ ਸੂਆ ਸੂੰਦੀ ਹੈ। ਕੋਈ ਵੀ ਦੋਸਤੋ ਜੇ ਗੱਲ ਕਰ ਲਈ ਨਾ, ਬਾਈ ਦਾ ਵਪਾਰ ਦਾ ਕੰਮ ਨਹੀਂ, ਘਰ ਦਾ ਹੀ ਪਸ਼ੂ ਆ ਦੋਸਤੋ। ਬਾਕੀ ਦੋਸਤੋ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਜਿਹੜੇ ਵੀਰ ਨੇ ਦੋਸਤੋ ਪੈਸੇ ਲਾਉਣੇ ਆ, ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ, ਇੱਥੇ ਆ ਕੇ ਆਪਦੀ ਤਸੱਲੀ ਕਰੋ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ ਇਹਦਾ ਕੀ ਰੇਟ ਕਰਨਾ। ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਬਾਈ ਜੀ ਜਿਵੇਂ ਦਾ ਇਹ ਆਪਾਂ ਕਹਿ ਦਈਏ ਵੀ ਕਾਲਾ ਸਿਉਣਾ ਹੈ, ਉਸ ਹਿਸਾਬ ਨਾਲ ਆਪਾਂ ਆਇਆ ਮਾਲਾ ਘਰ ਪਾਇਆ, ਤੈਨੂੰ ਵੀ ਪਤਾ ਹੀ ਪੈਸੇ ਲੱਗਦੇ ਆ ਤੇ ਲੋੜ ਵੀ ਹੁੰਦੀ ਹੈ ਜ਼ਿਮੀਂਦਾਰਾਂ ਨੂੰ।
ਠੀਕ ਆ ਬਾਈ, ਠੀਕ ਆ, ਸਹੀ ਗੱਲ ਆ, ਸਹੀ ਗੱਲ।
ਆਪਾਂ ਇਹਦਾ ਡੇਢ ਲੱਖ ਰੁਪਿਆ ਮੁੱਲ ਕਰਦੇ ਹਾਂ ਬਾਈ ਜੀ।
ਠੀਕ ਹੈ, ਡੇਢ ਲੱਖ ਮੁੱਲ ਆ, ਜਾਣੀ ਕਿ ਮੌਕੇ ਤੇ ਮਾਨਤਾਨ ਕਰਦੇ ਆ।
ਹਾਂਜੀ, ਮੌਕੇ ਤੇ ਮਾਣ ਤਾਣ ਕਰ।
ਠੀਕ ਆ, ਲਓ ਬਈ ਰੇਟ ਆ ਜਿਹੜਾ ਬਾਈ ਨੇ ਇੱਕ ਲੱਖ ਰੁਪਈਆ ਆ ਡੇਢ ਲੱਖ ਰੁਪਈਆ ਤੈਅ ਕੀਤਾ, ਮੌਕੇ ਤੇ ਮਾਨਤਾਨ ਹੋ ਜੂ। ਕੋਈ ਵੀ ਰੇਟ ਨਾ ਜੇ ਗੱਲ ਕਰ ਲਈਏ ਫਿਕਸ ਨਹੀਂ ਹੁੰਦਾਗਾ, ਕਿਉਂਕਿ ਜਿਹੜੇ ਵੀਰ ਦੀ ਦੋਸਤੋ ਚੀਜ਼ ਹੁੰਦੀ ਆ ਉਹਨੂੰ ਲੱਗਦਾ ਹੀ ਹੁੰਦਾ ਵੀ ਆਪਣੀ ਇੰਨੇ ਦੀ ਵਿਕ ਜੇ। ਬਾਕੀ ਤੁਹਾਨੂੰ ਜਿੰਨੇ ਦੀ ਜਚੇ ਦੋਸਤੋ ਤੁਸੀਂ ਇੱਕ ਵਾਰੀ ਫੋਨ ਜ਼ਰੂਰ ਲਾਇਓ ਜੇ, ਉਮੀਦ ਆ ਵੀ ਸੌਦਾ ਤੁਹਾਡਾ ਹੋ ਜਾਊਗਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।